ਪੋਟੀ ਸੁੱਟ ਕੇ ਆਉਂਦੀ ਰਹੀ ਵਿਚਾਰੀ ਪਾਰ।
ਇਹਦੀ ਪੋਟੀ, ਪਿਓ ਦੀ ਪੋਟੀ ਉਹ ਸੁੱਟ ਕੇ ਆਉਂਦੀ ਹੈ।
ਉਹ ਸੁੱਟ ਕੇ ਆਉਂਦੀ ਰਹੀ ਮੇਰੇ।
ਮੈਂ
ਆ ਜ਼ਿੰਦਗੀ ਜਿਹਨੂੰ ਤੂੰ ਲਈ ਫਿਰਦਾ।
ਮੈਂ ਕਹਿੰਦਾ ਮੈਨੂੰ ਤੇ ਨਰਕ।
ਨਰਕ ਆ, ਕੀੜੇ ਪੈਣ ਵਾਲੇ ਹੋਏ ਪਏ ਆ। ਤੂੰ ਰੋਣ ਲੱਗੀ ਆ?
ਜਿਹੜੀ ਇਹਨੂੰ ਬਸ ਮੇਰਾ ਹੀ ਪਤਾ।
ਹੈਂ? ਮੰਮੀ ਕਿੱਥੇ ਆ? ਮੰਮੀ ਕਿੱਥੇ ਆ? ਪਾਪਾ ਨੂੰ ਕੀ ਹੋ ਗਿਆ? ਪਾਪਾ ਕੀ ਕਰਦੇ? ਨਸ਼ਾ ਕਰਦੇ ਨੇ ਪਾਪਾ?
ਪਤਾ ਨਹੀਂ ਕੀ ਕਰ।
ਟੀਕਾ ਲਾਉਂਦੇ ਨੇ ਪਾਪਾ?
ਨਹੀਂ ਮੰਨੀ।
ਇਹਨਾਂ ਦਾ ਕੀ ਕਸੂਰ ਆ? ਸਾਡੀ ਆਉਣ ਵਾਲੀ ਪੀੜ੍ਹੀ ਦਾ ਕੀ ਕਸੂਰ ਆ ਭਾਈ? ਜਿਨ੍ਹਾਂ ਦੇ ਪਿਓ ਚਿੱਟਾ ਲਾਉਂਦੇ ਨੇ, ਟੀਕੇ ਲਾਉਂਦੇ ਨੇ, ਨਸ਼ੇ ਲਾ ਕਰ ਕਰਕੇ ਮਰਦੇ ਨੇ, ਇਹਨਾਂ ਨਿੱਕੇ ਨਿੱਕੇ ਬੱਚਿਆਂ ਦਾ, ਬਾਲ ਬਾਲੜੀਆਂ ਦਾ ਕੀ ਕਸੂਰ ਆ ਭਾਈ?
ਇਹਦੀ ਖਾਤਰ ਹੀ ਇਹਦਾ ਪਿਓ ਵੀ ਮਰਿਆ ਇਹਦੇ ਡੱਕ ਡੱਕ ਕੇ।
ਅੱਜ ਤੋਂ ਤਿੰਨ ਮਹੀਨੇ ਪਹਿਲਾਂ ਇਹਨੇ ਜਦੋਂ ਆਪਦੀ ਲੱਤ 'ਚ ਟੀਕਾ ਲਾਇਆ, ਗਲਤ ਨਾੜ 'ਚ ਟੀਕਾ ਲੱਗ ਗਿਆ, ਲੱਤ ਗਲ ਗਈ। ਤੁਹਾਨੂੰ ਲੱਤ ਦਿਖਾ ਨਹੀਂ ਸਕਦੇ, ਆ ਪੱਟ ਆ ਸਾਰਾ ਮਾਸ ਹੀ ਆ, ਆਲੂ ਵਾਂਗੂ ਛਿੱਲਿਆ ਪਿਆ, ਵਿੱਚੋਂ ਹੱਡੀਆਂ ਨਜ਼ਰ ਆਉਂਦੀਆਂ, ਹੱਡੀਆਂ। ਲਾਉਣ ਲੱਗ ਗਿਆ ਤੂੰ?
ਉੱਥੋਂ ਹੀ ਲਾਇਆ ਇਹਨੇ ਬਦਾਮਾਂ ਦੀ ਫੈਕਟਰੀ।
ਉੱਥੋਂ ਹੀ ਏਦਾਂ ਹੀ ਕੋਈ ਮੁੰਡਾ ਯਾਰ ਦੋਸਤ ਮਿਲ ਗਿਆ ਸੀ ਕੋਈ, ਬੱਸ ਅੱਗੇ ਭੈਣੀ ਦਾ ਸੀ।
ਉਹ ਨਿੱਕੀ ਜੀ ਕਿੱਟੂ ਦਾ ਕੀ ਕਸੂਰ ਆ? ਉਹਨੇ ਤਾਂ ਹਜੇ ਦੁਨੀਆ ਵੀ ਨਹੀਂ ਦੇਖੀ।
ਨਹੀਂ ਤੁਰ ਸਕਦੀ ਹੈ। ਨਿੱਕੀ ਧੀ ਕੋਈ ਮੇਰੇ ਨਾਲ ਸਾਥ ਨਹੀਂ ਦਿੱਤਾ, ਇਹਨੂੰ ਪਾਲਦੇ ਰਹੇ ਅਸੀਂ, ਇਹਨੂੰ ਤਾਂ ਕੋਈ ਪਰਵਾਹ ਨਹੀਂ, ਵਹੁਟੀ ਇਹਦੀ ਛੱਡ ਕੇ ਚਲ ਗਈ।
ਇਹਦੀ ਮਾਂ ਇਹਨਾਂ ਦੀ?
ਇਹਦੀ ਮਾਂ ਛੱਡ ਕੇ ਚਲ ਗਈ ਇਹਨੂੰ ਕ- ਬਚਪਨ ਦੀ ਇੱਕੀਆਂ ਬਾਈਆਂ ਦਿਨਾਂ ਦੀ।
ਇੱਕ ਵਾਰੀ ਹੱਥੋਂ ਲੰਘਿਆ ਬੇੜਾ ਮੁੜ ਕੇ ਵਾਪਸ ਨਹੀਂ ਆਉਂਦਾ ਭਰਾਵੋ। ਅਰਦਾਸ ਕਰਿਓ ਆਹ ਨਿੱਕੀ ਜੀ ਬੱਚੀ ਵਾਸਤੇ, ਇਹਦੇ ਆਉਣ ਵਾਲੇ ਭਵਿੱਖ ਵਾਸਤੇ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੈਂ ਚਿੱਟਾ ਲਾਉਂਦਾ ਹਾਂ, ਚਿੱਟੇ ਦੇ ਨਾਲ ਮੇਰੇ ਕੋਲ ਗਲਤ ਟੀਕਾ ਲੱਗ ਗਿਆ। ਦੋ ਸਾਲ ਹੋ ਗਏ ਮੈਂ ਚਿੱਟੇ ਲਾਉਂਦੇ ਨੂੰ।
ਇਹ ਵੀਡੀਓ ਨੂੰ ਦੇਖ ਕੇ ਸਾਡੀ ਇੱਕ ਬੇਨਤੀ ਹੈ, ਕੋਈ ਅੰਦਾਜ਼ਾ ਨਾ ਲਾਇਓ ਵੀ ਅਸੀਂ ਚਿੱਟੇ ਵਾਲਿਆਂ ਨੂੰ ਰੱਖਦੇ ਆ। ਕੋਈ ਹੋਰ ਮਰੀਜ਼ ਨਾ ਇੱਥੇ ਆਵੇ ਵੀ ਅਸੀਂ ਚਿੱਟਾ ਲਾਉਣੇ, ਸਾਨੂੰ ਵੀ ਰੱਖ ਲਓ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ ਬਾਈ?
ਵੀਰ ਜੀ ਸਤਿ ਸ਼੍ਰੀ ਅਕਾਲ। ਠੀਕ ਹੈ ਵੀਰ ਜੀ।
ਕਿਵੇਂ ਅੰਮ੍ਰਿਤਸਰੀਆ? ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਬਾਈ?
ਇਹ ਮੈਂ ਵੀਰ ਜੀ ਚਿੱਟਾ ਲਾਉਂਦਾ ਹਾਂ, ਚਿੱਟੇ ਦਾ ਟੀਕਾ ਲਾਇਆ।
ਹੂੰ ਹੁਣ ਤੋਬਾ ਕਰਦਾ ਚਿੱਟੇ ਤੋਂ?
ਨਹੀਂ, ਹੁਣ ਤੇ ਨਹੀਂ ਮੈਂ ਕਰਨ ਡਿਆ, ਦੋ ਮਹੀਨੇ ਹੋ ਗਏ।
ਨਹੀਂ, ਹੁਣ ਲਾਉਣਾ ਚਿੱਟਾ ਦੁਬਾਰਾ?
ਨਹੀਂ ਜੀ।
ਠੀਕ ਹੋ ਕੇ
ਨਹੀਂ ਜੀ, ਮੈਨੂੰ ਦੁਬਾਰਾ ਰੱਬ ਨੇ ਜ਼ਿੰਦਗੀ ਦਿੱਤੀ ਹੈ। ਮੈਂ
ਆ ਜ਼ਿੰਦਗੀ ਜਿਹਨੂੰ ਤੂੰ ਲਈ ਫਿਰਦਾ।
ਮੈਂ ਕਹਿੰਦਾ ਮੈਨੂੰ ਤੇ ਨਰਕ।
ਨਰਕ ਆ, ਕੀੜੇ ਪੈਣ ਵਾਲੇ ਹੋਏ ਪਏ ਆ। ਤੇਰੇ ਚਿੱਟੇ ਨੇ ਤੈਨੂੰ ਕਿੱਥੇ ਪਹੁੰਚਾਤਾ। ਕੋਈ ਛੱਡੀ ਜਗ੍ਹਾ, ਘਰ ਦਾ ਸਮਾਨ ਵੇਚਤਾ, ਕੀ ਕੁਛ ਕੀਤਾ, ਚੋਰੀਆਂ ਕਰ ਕਰ ਸਾਰੇ ਸ- ਸਮਾਜ 'ਚ ਬੇਇੱਜ਼ਤੀ ਪ- ਪਿਓ ਦੀ ਵੀ ਕਰਾਈ, ਦਾਦਿਆਂ ਦੀ ਵੀ ਕਰਾਈ, ਆਪਦੀ ਵੀ ਕਰਾਈ।
ਵੇਚਿਆ ਸੀ, ਵੇਚਿਆ ਸੀ। ਹਾਂਜੀ, ਕਰਾਈ ਹੈ ਜੀ।
ਅੱਜ ਗਲ ਗਿਆ ਜਮਾ।
ਗੱਲ।
ਹੈ ਕੋਈ ਤੇਰੇ ਨਾਲ ਖੜਾ?
ਨਹੀਂ।
ਦੇ ਰਿਹਾ ਕੋਈ ਸਾਥ? ਤੇਰਾ ਸਾਥੀ ਹੈ ਕੋਈ ਆੜੀ ਤੇਰਾ, ਜਿਹੜਾ ਕਹਿੰਦੇ ਯਾਰ ਆ, ਜਾਰੀ ਆ,
ਨਹੀਂ ਜੀ। ਨਹੀਂ ਜੀ, ਉਹ ਉਹ ਸਗੋਂ ਨਸ਼ ਨਸ਼ਾ ਹੀ ਦਿੰਦੇ ਆ ਸਗੋਂ ਹੀ, ਮੌਤ ਨੂੰ ਮਨ-
ਨ- ਮਰਾਂਗੇ ਨਾਲ ਤੇਰੇ? ਮਰਦਾ ਕੋਈ ਨਾਲ?
ਨਹੀਂ ਜੀ।
ਬੱਚੇ ਕਿੱਥੇ ਤੇਰੇ?
ਮੇਰੀ ਗੁੜੀਆ ਹੈਗੀ ਆ।
ਆ ਨਿੱਕੀ ਜੀ ਹੈ?
ਹਾਂਜੀ।
ਕੀ ਨਾਂ ਪੁੱਤਰਾ? ਕੀ ਨਾਂ?
ਦੱਸੋ।
ਦੱਸ ਦੇ ਨਾਮ, ਦੱਸ ਦੇ ਬਾਊ।
ਕੀ ਨਾਂ ਇਹਦਾ?
ਕਿੱਟੂ, ਕਿੱਟੂ।
ਕਿੱਟੂ। ਨਾਂ ਵੀ ਨਹੀਂ ਦੱਸਣ ਜੋਗੀ ਹੈਗੀ ਹਜੇ, ਨਿੱਕੀ ਜਿਹੀ ਆ ਵਿਚਾਰੀ। ਤੇ ਜਦੋਂ ਵੱਡੀ ਹੋਊਗੀ ਕੀ ਕਹੂਗੀ? ਮੇਰਾ ਡੈਡੀ ਟੀਕੇ ਲਾਉਂਦਾ ਹੁੰਦਾ ਸੀ, ਮਰ ਗਿਆ, ਲੱਤ ਗਲ ਗਈ ਸੀ, ਵੱਢਣੀ ਪਈ ਸੀ। ਮੇਰੀ ਦਾਦੀ ਲੋਕਾਂ ਤੋਂ ਗਾਲਾਂ ਖਾਂਦੀ ਸੀ ਉਹਦੇ ਪਿੱਛੇ, ਘਰੇ ਆ ਕੇ ਲੋਕ ਕੁੱਟ ਕੇ ਜਾਂਦੇ ਸੀ, ਗਾਲਾਂ ਕੱਢ ਕੇ ਜਾਂਦੇ ਸੀ, ਇਹਨਾਂ ਦਾ ਸਮਾਨ ਚੋਰੀ ਕਰ ਲੈਂਦੇ।
ਹਾਂਜੀ,
ਘਰ ਦੇ ਭਾਂਡੇ ਵੇਚਤੇ ਸੀ ਮੇਰੇ ਡੈਡੀ ਨੇ।
ਮੈਂ ਵੇਚੇ ਹੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਰਣਜੀਤ ਸਿੰਘ, ਇਹ ਵੀਡੀਓ ਨੂੰ ਦੇਖ ਕੇ ਸਾਡੀ ਇੱਕ ਬੇਨਤੀ ਹੈ, ਕੋਈ ਅੰਦਾਜ਼ਾ ਨਾ ਲਾਇਓ ਵੀ ਅਸੀਂ ਚਿੱਟੇ ਵਾਲਿਆਂ ਨੂੰ ਰੱਖਦੇ ਆਂ। ਕੋਈ ਹੋਰ ਮਰੀਜ਼ ਨਾ ਇੱਥੇ ਆਵੇ ਵੀ ਅਸੀਂ ਚਿੱਟਾ ਲਾਉਣੇ, ਸਾਨੂੰ ਵੀ ਰੱਖ ਲਓ। ਇਹ ਚਿੱਟਾ ਲਾਉਂਦਾ ਸੀ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਇਹਨੇ ਜਦੋਂ ਆਪਦੀ ਲੱਤ 'ਚ ਟੀਕਾ ਲਾਇਆ, ਗਲਤ ਨਾੜ 'ਚ ਟੀਕਾ ਲੱਗ ਗਿਆ, ਲੱਤ ਗਲ ਗਈ। ਤੁਹਾਨੂੰ ਲੱਤ ਦਿਖਾ ਨਹੀਂ ਸਕਦੇ, ਆ ਪੱਟ ਆ ਸਾਰਾ ਮਾਸ ਹੀ ਆ, ਆਲੂ ਵਾਂਗੂ ਛਿੱਲਿਆ ਪਿਆ, ਵਿੱਚੋਂ ਹੱਡੀਆਂ ਨਜ਼ਰ ਆਉਂਦੀਆਂ, ਹੱਡੀਆਂ। ਤੇ ਗੁਰੂ ਰਾਮਦਾਸ ਦੀ ਨਗਰੀ ਤੋਂ ਜਦੋਂ ਸਾਨੂੰ ਵੀਡੀਓ ਆਈ, ਘਰੇ ਪਿਆ ਰੋਂਦਾ ਸੀ, ਤੜਫਦਾ ਸੀ, ਆ ਬਾਈ ਨੇ ਸਾਨੂੰ ਵੀਡੀਓ ਭੇਜੀ।
ਬੜਾ
ਤਾਂ ਸਾਨੂੰ ਵੀਡੀਓ ਦੇਖ ਕੇ ਕੋਈ ਜਵਾਬ ਨਹੀਂ ਔੜਿਆ ਵੀ ਅਸੀਂ ਚਿੱਟੇ ਵਾਲੇ ਨੂੰ ਰੱਖਦੇ ਨਹੀਂ, ਅਸੀਂ ਜਵਾਬ ਦੇ ਦਈਏ। ਤੇ ਅਸੀਂ ਕਿਹਾ ਬਾਈ ਨੂੰ ਘੱਟੋ ਘੱਟ ਲੱਤ ਦੇ ਜ਼ਖਮ ਵਾਸਤੇ ਤਾਂ ਬੁਲਾਈਏ, ਇੱਥੇ ਰੱਖ ਕੇ ਪੱਟੀਆਂ ਕਰ ਦਈਏ। ਉਹ ਨਿੱਕੀ ਜਿਹੀ ਕਿੱਟੂ ਦਾ ਕੀ ਕਸੂਰ ਆ? ਉਹਨੇ ਤਾਂ ਹਜੇ ਦੁਨੀਆ ਵੀ ਨਹੀਂ ਦੇਖੀ।
ਵਿਚਾਰੀ, ਮੈਂ ਵੀ ਨਹੀਂ ਤੁਰ ਸਕਦੀ, ਇਹਦੀ ਪੋਟੀ ਸੁੱਟ ਕੇ ਆਉਂਦੀ ਰਹੀ ਵਿਚਾਰੀ ਬਾਹਰ,
ਇਹਦੀ ਪੋਟੀ, ਪਿਓ ਦੀ ਪੋਟੀ ਉਹ ਸੁੱਟ ਕੇ ਆਉਂਦੀ ਆ।
ਉਹ ਸੁੱਟ ਕੇ ਆਉਂਦੀ ਰਹੀ। ਮੇਰੇ ਕੋਲ ਵੀ ਨਹੀਂ ਤੁਰਿਆ ਜਾਂਦਾ, ਮੈਨੂੰ ਗੈਂਠੀਏ ਦੀ ਪ੍ਰੋਬਲਮ, ਯੂਰਿਕ ਐਸਿਡ ਦੀ ਪ੍ਰੋਬਲਮ। ਮੈਂ ਏਦਾਂ ਹੀ ਤੁਰਦੀ ਫਿਰਦੀ, ਰੋਟੀ ਰੋਟੀ ਮਾੜੇ ਚੰਗਾ ਬਣਾਉਣੀ।
ਇਹ ਵੇਚਦਾ ਵੀ ਸੀ ਪਹਿਲਾਂ ਚਿੱਟਾ, ਵੇਚਦਾ ਵੀ ਰਿਹਾ।
ਵੇਚਦਾ ਵੀ ਰਿਹਾ, ਉਹਨਾਂ ਦੇ ਲੋਕਾਂ ਦਾ ਇਹਦੇ ਵਿੱਚੇ ਹੀ ਕਰਦਾ ਰਿਹਾ।
ਵੇਚਣ ਵਾਲਿਆਂ ਦੇ ਆਹ ਹਾਲ ਹੁੰਦੇ ਆ, ਲਾਉਣ ਵਾਲਿਆਂ ਦੇ ਹਾਲ ਹੀ ਨਹੀਂ। ਜਿਹੜੇ ਲੋਕਾਂ ਦੇ ਘਰ ਪੱਟਦੇ ਆ, ਉਹਨਾਂ ਦੇ ਆਹ ਹਾਲਾਤ ਬਣਦੇ ਆ।
ਇਹਨੇ ਆਪਣੇ ਘਰ ਨੂੰ ਸਾਰਾ ਲੁੱਟ ਲਿਆ, ਹੁਣ ਘਰ ਵੀ ਸਾਡਾ ਗਹਿਣੇ ਪਿਆ ਇਹਦੇ ਖਾਤਰ।
ਇਹਦਾ ਪਿਓ,
ਪਿਓ ਮਰ ਚੁੱਕਾ ਤਿੰਨ ਸਾਲ ਪਹਿਲਾਂ ਹੀ, ਹੁਣ ਟੀਬੀ ਦੀ ਪ੍ਰੋਬਲਮ ਸੀ। ਤਾਂ ਨਿੱਕੀ ਜੀ ਉਹ ਮੇਰੇ ਨਾਲ ਸਾਥ ਨਹੀਂ ਦਿੱਤਾ, ਇਹਨੂੰ ਪਾਲਦੇ ਰਹੇ ਅਸੀਂ, ਇਹਨੂੰ ਤਾਂ ਕੋਈ ਪਰਵਾਹ ਨਹੀਂ, ਵਹੁਟੀ ਇਹਦੀ ਛੱਡ ਕੇ ਚਲ ਗਈ, ਇਹਦੀ ਮਾਂ ਛੱਡ ਕੇ ਚਲ ਗਈ ਇਹਨੂੰ ਕਦੇ ਬਚਪਨ ਦੀ ਇੱਕੀਆਂ ਬਾਈਆਂ ਦਿਨਾਂ ਦੀ।
ਇਹਦੀ ਮਾਂ ਇਹਨਾਂ ਦੀ। ਉਰੇ ਆ ਕਿੱਟੂ, ਤੈਨੂੰ ਟੀ- ਟੌਫੀ ਦੇਵਾਂ, ਉਰੇ ਆ। ਉਰੇ ਆ ਮੇਰੀ ਧੀ, ਆ ਜਾ ਮੇਰੀ ਕਿੱਟੂ, ਤੂੰ ਕਦੋਂ ਲਾਉਣ ਲੱਗੀ ਆ?
ਇਹਨੂੰ ਨਹੀਂ ਪਤਾ ਮੇਰੀ ਮਾਂ ਕਿਹੜੀ, ਇਹਨੂੰ ਬਸ ਮੇਰਾ ਹੀ ਪਤਾ, ਪਾਪਾ ਦਾ ਪਤਾ
ਹੈਂ? ਮੰਮੀ ਕਿੱਥੇ ਆ? ਮੰਮੀ ਕਿੱਥੇ ਆ? ਮੰਮੀ ਕਿੱਥੇ ਕਿੱਟੂ? ਮੰਮੀ ਕਿੱਥੇ ਆ? ਪਾਪਾ ਕਿੱਥੇ ਆ? ਪਾਪਾ ਕਿੱਥੇ ਆ? ਇਹ ਪਾਪਾ। ਮੰਮੀ ਕਿੱਥੇ ਆ? ਮੰਮੀ, ਇਹ ਮੰਮੀ ਆ। ਪਾਪਾ ਨੂੰ ਕੀ ਹੋ ਗਿਆ?
ਇਹਨੂੰ ਮੇਰਾ ਹੀ ਪਤਾ।
ਪਾਪਾ ਕੀ ਕਰਦੇ? ਨਸ਼ਾ ਕਰਦੇ ਨੇ ਪਾਪਾ?
ਉਹਨੂੰ ਪਤਾ ਕਹਿੰਦੀ ਟੀਕਾ ਲਗਾ।
ਟੀਕਾ ਲਾਉਂਦੇ ਨੇ ਪਾਪਾ? ਕੁੱਟੀਏ ਪਾਪਾ ਨੂੰ?
ਇਹ ਘਰੇ ਵੀ ਲਾ ਲੈਂਦਾ ਹੁੰਦਾ ਸੀ ਲਿਆ ਲਿਆ ਕੇ, ਸਾਡੇ ਸਾਹਮਣੇ ਲਾਉਂਦਾ ਹੁੰਦਾ ਸੀ।
ਕੁੱਟੀ ਹਾਂ ਹਾਂ, ਕੁੱਟੀਏ ਪਾਪਾ ਨੂੰ?
ਬੜਾ ਇਹਨੂੰ ਜ਼ੋਰ ਲਾਈਦਾ ਵੀ ਨਾ ਕਰ, ਨਾ ਕਰ, ਤੂੰ ਇੱਕ ਦਿਨ ਮਰਨਾ, ਇੱਕ ਦਿਨ ਮਰਨਾ।
ਹੈ ਕੁੱਟੀਏ?
ਇਹਨੇ ਪਰ ਸਾਡੀ ਇੱਕ ਨਹੀਂ ਮੰਨੀ।
ਇਹਨਾਂ ਦਾ ਕੀ ਕਸੂਰ ਆ? ਸਾਡੀ ਆਉਣ ਵਾਲੀ ਪੀੜ੍ਹੀ ਦਾ ਕੀ ਕਸੂਰ ਆ ਭਾਈ? ਜਿਨ੍ਹਾਂ ਦੇ ਪਿਓ ਚਿੱਟਾ ਲਾਉਂਦੇ ਨੇ, ਟੀਕੇ ਲਾਉਂਦੇ ਨੇ, ਨਸ਼ੇ ਲਾ ਕਰ ਕਰਕੇ ਮਰਦੇ ਨੇ, ਇਹਨਾਂ ਨਿੱਕੇ ਨਿੱਕੇ ਬੱਚਿਆਂ ਦਾ, ਬਾਲ ਬਾਲੜੀਆਂ ਦਾ ਕੀ ਕਸੂਰ ਆ ਭਾਈ?
ਇਹਦੀ ਖਾਤਰ ਹੀ ਇਹਦਾ ਪਿਓ ਵੀ ਮਰਿਆ, ਇਹਦੇ ਇਹਨੂੰ ਡੱਕ ਡੱਕ ਕੇ ਹੀ।
ਇਹਨਾਂ ਮਾਵਾਂ ਦਾ ਕੀ ਕਸੂਰ ਆ ਭਾਈ?
ਇਹਦੇ ਨਾਲ ਅਸੀਂ ਲਮਕੇ ਪਏ ਆਂ।
ਲੋਕ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਸਾਡੇ?
ਇਹਨੇ ਸਾਨੂੰ ਸਾਂਭਣਾ ਹੀ, ਅਸੀਂ ਇਹਨੂੰ ਸਾਂਭਣ ਡਿਆ। ਨਿੱਕੀ ਜਿਹੀ ਨਿਆਣੀ ਨੂੰ ਇਹਨੇ ਸਾਂਭਣਾ ਹੀ, ਉਹ ਨਾਲ ਮੇਰੇ ਕਰਦੀ ਰਹੀ ਦਾ ਸਾਥ ਕਰ। ਨਿੱਕੀ ਜਿਹੀ ਦੁਕਾਨ ਤੇ ਸੌਦਾ ਲੈਣ ਜਾਂਦੀ, ਦੁੱਧ ਲੈਣ ਜਾਂਦੀ, ਸਾਰੇ ਲੋਕ ਸਾਨੂੰ ਗੱਲਾਂ ਕਰਦੇ, ਕੁੜੀ ਤੁਹਾਡੀ ਨੂੰ ਕੋਈ ਫੜ ਕੇ ਲੈ ਜਾਊ। ਮੈਂ ਕਹਿੰਦੀ ਮੈਂ ਰੱਬ ਦੇ ਸਹਾਰੇ ਭੇਜ ਦੇਣੀ, ਮੈਂ ਤੁਰ ਨਹੀਂ ਸਕਦੀ। ਵਿਚਾਰੀ ਦੁੱਧ ਲੈ ਕੇ ਆਉਂਦੀ ਦੁਕਾਨ ਤੋਂ, ਸੌਦਾ ਨਿੱਕਾ ਨਿੱਕਾ ਸਾਰੇ ਮੰਗਾਈ ਦੇ ਜਿਸ ਤਰ੍ਹਾਂ ਵੀ।
ਆਹ ਕੁਰਸੀ ਤੇ ਲਿਆ ਕੇ ਭੈਣ, ਤੇ ਤੁਰ ਨਹੀਂ ਹੁੰਦਾ ਹੈ, ਗਠੀਆ ਹੋਇਆ।
ਨਹੀਂ, ਗੰਠੀਏ ਦੀ ਪ੍ਰੋਬਲਮ।
ਬਹਿ ਜਾ ਭੈਣੇ, ਬਹਿ ਜਾ। ਦੇਖੋ, ਗੁਰੂ ਕੀ ਨਗਰੀ ਤੋਂ, ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹ ਭੈਣ ਆਪਣੀ ਪੋਤੀ ਨੂੰ ਤੇ ਆਪਣੇ ਪੁੱਤ ਨੂੰ ਲੈ ਕੇ ਆਈ ਆ, ਤੇ ਪੁੱਤ ਨੇ ਇਹੋ ਜਿਹੀ ਕੋਈ ਕਸਰ ਨਹੀਂ ਛੱਡੀ
ਮੈਨੂੰ ਵਿਚਾਰੀ ਨੂੰ ਤਾਂ ਦੁੱਧ ਨਹੀਂ ਮਿਲਦਾ ਰਿਹਾ ਪੀਣ ਨੂੰ, ਵੀ ਇਹਨੂੰ ਦੁੱਧ ਵੀ ਮਿਲੇ।
ਜਿਹੜਾ ਸਮਾਜ ਦੇ ਵਿੱਚ ਬਦਨਾਮੀ ਕਰਨ ਲਈ।
ਬਚਪਨ 'ਚ ਮੈਂ ਚਾਹ ਕਾਵਾ ਰਿੰਨ ਰਿੰਨ ਕੇ ਇਹਨੂੰ ਵਿਚਾਰੀ ਨੂੰ ਪਾਲਿਆ ਬੜੀ ਮੁਸ਼ਕਲ। ਜਦੋਂ ਦੁੱਧ ਮੰਗਦੀ ਸੀ, ਮੈਂ ਕਾਵਾ ਰਿੰਨ ਕੇ ਤੇ ਇਹਨੂੰ ਪਿਆਉਣਾ ਵਿਚਾਰੀ ਨੂੰ। ਇਹਨੇ ਕਦੇ ਨਹੀਂ, ਇਹਦੇ ਤੋਂ ਹੀ ਚਿੱਟਾ ਲਾਉਂਦਾ ਸੀ, ਟੀਕੇ ਲਾਉਂਦਾ ਸੀ।
ਇਹਦੀ ਮਾਂ ਕਾਹਤੋਂ ਛੱਡ ਕੇ ਚਲੇ ਗਈ? ਮੇਰਾ ਉਹਦਾ ਉਹਨੇ ਅੱਗੇ ਕਰਾ ਲਿਆ ਵਿਆਹ।
ਉਹਨੇ ਹੋਰ ਵਿਆਹ ਕਰਾ
ਤੈਨੂੰ ਰਣਜੀਤ ਸਿੰਘ ਪਛਤਾਵਾ ਨਹੀਂ ਹੈਗਾ?
ਬਹੁਤ ਪਛਤਾ।
ਇਹਨੇ ਉਸ ਤੋਂ ਬਾਅਦ ਸਾਰਾ ਹੋਰ ਜ਼ਿਆਦਾ ਨਸ਼ੇ ਵਧਾ ਲਏ। ਇਹਨੇ ਆਹ ਕੁੜੀ ਦੀਆਂ ਝਾਂਜਰਾਂ ਝੁੰਜਰਾਂ ਦੇ ਚਾਚੇ ਨੇ ਵਿਚਾਰੇ ਨੇ ਬਣਾ ਕੇ ਦਿੱਤੀਆਂ, ਸਭ ਇਹ ਚੋਰੀ ਚੋਰੀ ਲੈ ਗਿਆ। ਮੇਰੇ ਕੱਪੜੇ ਵੀ ਲੈ ਗਿਆ ਸੀਨ ਵਾਲੇ, ਘਰ ਦੇ ਭਾਂਡੇ ਪਿੱਤਲ ਦੇ ਜਿਹੜੇ ਹੁੰਦੇ ਉਹ ਵੀ ਇਹ ਲੈ ਗਿਆ, ਸਭ ਕੁਛ ਲੈ ਗਿਆ ਇਹ ਸਾਡੇ ਘਰੋਂ ਚੋਰੀ।
ਬੰਦ ਕਰ ਲੈ, ਢੱਕ ਲਾ। ਹੂੰ।
ਜਦੋਂ ਮੈਂ ਕਿਤੇ ਜਾਣਾ, ਮਤਲਬ ਕਿ ਜਾਂ ਦਵਾਈ ਲੈਣ ਜਾਂ ਕਿਤੇ, ਇਹਨੇ ਮਗਰੋਂ ਚੋਰੀ ਕਰ ਜਾਣਾ ਜੋ ਵੀ ਕੁਛ ਸਮਾਨ। ਪੇਟੀ ਸਾਰੀ ਸਾਡੀ ਖਾਲੀ ਕਰ ਦਿੱਤੀ ਇਹਨੇ ਭਾਂਡਿਆਂ ਵਾਲੀ।
ਪਹਿਲਾਂ ਕੀ ਕੰਮ ਕਰਦਾ ਸੀ ਤੂੰ ਚਿੱਟਾ ਲਾਉਣ ਤੋਂ?
ਪਹਿਲਾਂ ਮੈਂ ਬਦਾਮਾਂ ਵਾਲੀ ਫੈਕਟਰੀ 'ਚ ਲੱਗਾ।
ਚਿੱਟਾ ਕਿਵੇਂ ਲਾਉਣ ਲੱਗ ਗਿਆ ਤੂੰ?
ਉੱਥੋਂ ਹੀ ਲਾਇਆ ਇਹਨੇ ਬਦਾਮਾਂ ਦੀ ਫੈਕਟਰੀ।
ਉੱਥੋਂ ਹੀ ਇੱਦਾਂ ਹੀ ਕੋਈ ਮੁੰਡਾ ਯਾਰ ਦੋਸਤ ਮਿਲ ਗਿਆ ਸੀ ਕੋਈ, ਵਾਸਰ ਕੇ ਭੈਣੀ ਦਾ ਸੀ। ਉਹਨੇ ਮੈਨੂੰ ਪਹਿਲੀ ਵਾਰੀ ਇੱਦਾਂ ਹੀ ਚੈੱਕ ਜਿਹਾ ਕਰਾਇਆ, ਮੈਨੂੰ ਉਲਟੀਆਂ ਹੀ ਆਈਆਂ ਪਹਿਲੇ ਦਿਨ, ਪਰ ਪਾਵਰ ਜੀ ਇੱਦਾਂ ਮੈਂ ਕੰਮ ਬਹੁਤ ਫਾਸਟ ਕਰਨ ਲੱਗ ਪਿਆ ਉਹਦੇ।
ਹੂੰ ਹੂੰ
ਮੈਨੂੰ ਇਹੋ ਜਿਹੀ ਪਤਾ ਨਹੀਂ ਕੀ ਤੋੜ ਵੱਜੀ, ਮੈਂ ਇੱਕ ਦਿਨ ਉਹਨੂੰ ਫੇਰ ਕਹਿ ਬੈਠਾ, ਮੈਂ ਕਿਹਾ ਮੈਨੂੰ ਚੈੱਕ ਤੇ ਕਰਾ। ਕਹਿੰਦਾ ਰਹਿਣ ਦੇ ਐਵੇਂ, ਤੂੰ ਕੀ ਕਰੇਗਾ। ਮੈਂ ਕਰਾ ਦੇ ਸਹੀ, ਇੰਨੀ ਦੁਨੀਆ ਮੈਂ ਲਾਂਦੀ, ਮੈਨੂੰ ਕੀ ਹੋ ਚੱਲਾ। ਐਸਾ ਲਾਇਆ ਦੁਬਾਰਾ ਨਹੀਂ ਛੁੱਟਿਆ, ਮੈਨੂੰ ਹੀ ਲੈ ਬੈਠਾ। ਮੈਂ ਧੰਨ ਜਦੋਂ ਵੀ ਮੈਂ ਆਉਂਦਾ, ਮੈਂ ਇਹੋ ਹੀ ਸ਼ੁਕਰ ਕਰਦਾ ਹਾਂ ਰੱਬਾ, ਕੁੜੀ ਮੇਰੇ ਨਾਲ ਬਦੋ ਬਦੀ ਜਦੋਂ ਜਿਹਦੀ ਪੈਂਦੀ ਸੀ। ਮੈਂ ਇਹੋ ਕਹਿੰਦਾ ਰੱਬਾ ਮੇਰੀ ਕੁੜੀ ਨੂੰ ਨਾ ਕਿਤੇ ਬਿਮਾਰੀ ਆ ਜਾਏ, ਤੇ ਰੱਬ ਵੱਲੋਂ ਰੱਬ ਨੇ ਬਿਮਾਰੀ ਨਹੀਂ ਲਾਈ, ਆਹ ਦਾਗ ਲਾ ਤਾ ਮੈਨੂੰ।
ਮੈਂ ਪਾਪਾ ਨਾਲ ਸੌਣਾ, ਮੈਂ ਪਾਪਾ।
ਇਹ ਨਾ ਲਾਉਂਦਾ ਤੂੰ ਇੱਥੇ ਵੀ ਨਹੀਂ ਸੀ ਆਉਣਾ, ਤੂੰ ਕਿੱਥੇ ਛੱਡਣਾ ਸੀ ਫਿਰ?
ਨਹੀਂ ਛੱਡਿਆ ਯਾਰ। ਆ ਰੱਬ ਨੇ।
ਦੋ ਮਹੀਨੇ ਅਸੀਂ ਧੱਕੇ ਖਾ ਲਏ ਆ ਤੇ ਥੋੜੇ ਦਿਨਾਂ 'ਚ ਹੀ ਇਹਨੇ ਵਿਚਾਰੇ ਨੇ ਅੱਠ ਦਸ ਦਿਨਾਂ 'ਚ ਹੀ ਮੈਡੀ ਭੱਜ ਦੌੜ ਕੀਤੀ ਵੀ ਚਲੋ ਤਾਂ ਹੁਣ ਹੈ ਨਹੀਂ।
ਅਸੀਂ ਤਾਂ ਭੈਣ ਮੇਰੀਏ ਪਹਿਲਾਂ ਇਹਨੂੰ ਵੀ ਜਵਾਬ ਦਿੰਦੇ ਸੀਗੇ, ਪਰ ਜਦੋਂ ਅਸੀਂ ਇਹਦੇ ਜ਼ਖਮ ਦੇਖਿਆ ਅਸੀਂ ਜਵਾਬ ਤਾਂ ਆਇਆ, ਬੱਚੀ ਵੱਲ ਦੇਖ ਕੇ ਜਵਾਬ ਨਹੀਂ ਦੇ ਸਕੇ ਇਹਨੂੰ। ਤੇ ਸਾਡੀ ਇਹ ਬੇਨਤੀ ਹੈ, ਤੁਹਾਡੇ ਆਸ-ਪਾਸ ਬਹੁਤ ਸਾਰੇ ਲੋਕ ਨੇ ਜਿਹੜੇ ਚਿੱਟਾ ਲਾਉਂਦੇ ਨੇ, ਜਿਨ੍ਹਾਂ ਦੇ ਨਿੱਕੇ ਨਿੱਕੇ ਬੱਚੇ ਸਫਰ ਕਰ ਰਹੇ ਨੇ, ਜਿਨ੍ਹਾਂ ਦੇ ਮਾਂ-ਬਾਪ ਵੀ ਸਫਰ ਕਰ ਰਹੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਭੰਗ ਭੁੱਜਦੀ ਆ, ਚੋਰੀਆਂ ਕਰਦੇ ਆ, ਲੁੱਟਾਂ ਖੋਹਾਂ ਕਰਦੇ ਆ।
ਮਿਹਰਬਾਨੀ ਤੁਹਾਡੀ ਬਹੁਤ ਸਾਰੀ।
ਆਪਦੇ ਘਰ ਦਾ ਪਹਿਲਾਂ ਤਾਂ ਲੁੱਟਾਂ ਖੋਹਾਂ ਆਪਣੇ ਘਰ ਤੋਂ ਸ਼ੁਰੂ ਕਰਦੇ ਨੇ ਲੋਕ, ਘਰ ਦੇ ਭਾਂਡੇ ਟਿੰਡੇ ਵੇਚਦੇ ਨੇ ਆਪਦੇ ਦੇ, ਚਿੱਟਾ ਵੇਚਣ ਲੱਗਦੇ ਨੇ ਲੋਕਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਪੁੱਤਾਂ ਨੂੰ ਚਿੱਟੇ ਤੇ ਲਾਉਂਦੇ ਨੇ ਲੋਕ। ਫਿਰ ਅਖੀਰ ਆਹ ਹਾਲਤ ਬਣ ਜਾਂਦੀ ਹੈ ਰਣਜੀਤ ਸਿੰਘ ਦੀ, ਜਿਹੜੀ ਅੱਜ ਹਾਲਤ ਬਣੀ ਹੋਈ। ਪਰ ਸਾਡਾ ਫਰਜ਼ ਆ, ਅਸੀਂ ਬਾਬੇ ਭਗਤ ਪੂਰਨ ਸਿੰਘ ਜੀ ਦੇ ਵਾਰਸ ਆ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਆ। ਸਾਡਾ ਫਰਜ਼ ਆ, ਅਸੀਂ ਆਪਣੀ ਫਰਜ਼ ਨਿਭਾ ਰਹੇ ਆ। ਜਿਹੜੀਆਂ ਇਹਨਾਂ ਨੇ ਕੀਤੀਆਂ ਉਹ ਇਹਨਾਂ ਨੇ ਭੋਗੀਆਂ ਜਾਂ ਭੋਗਣਗੇ। ਅੱਜ ਜਿਹੜੀ ਹਾਲਤ ਦੇ ਵਿੱਚ ਰਣਜੀਤ ਸਿੰਘ ਇੱਥੇ ਆਇਆ, ਇਸ ਤੋਂ ਬਦਤਰ ਹਾਲਤ ਹੋ ਨਹੀਂ ਸਕਦੀ ਬੰਦੇ ਦੀ ਕੋਈ। ਤੁਹਾਨੂੰ ਇਹ ਵੀਲ ਚੇਅਰ ਤੇ ਬੈਠਾ ਤਾਂ ਦਿਖਾਈ ਦੇ ਰਿਹਾ, ਪਰ ਜੇ ਅਸੀਂ ਤੁਹਾਨੂੰ ਇਹਦੇ ਕੱਪੜੇ ਪਾਸੇ ਕਰਕੇ ਦਿਖਾਈਏ, ਇਹਦੀ ਆ ਸਾਰੀ ਪੱਟ ਪੱਟ ਦੇ ਅੰਦਰਲੇ ਪਾਸੇ ਵਾਲੀ ਹੱਡੀਆਂ ਵੀ ਨਜ਼ਰ ਆਉਂਦੀਆਂ, ਸਾਰਾ ਮਾਸ ਗਲ ਕੇ ਲਹਿ ਗਿਆ। ਤੇ ਜੇ ਸਰਦੀਆਂ ਨਾ ਹੁੰਦੀਆਂ ਤਾਂ ਕੀੜੇ ਪੈ ਜਾਣੇ ਸੀ, ਕਿਉਂਕਿ ਸਰਦੀਆਂ ਕਰਕੇ ਢੱਕ ਕੇ ਕੱਪੜਾ ਉੱਤੇ ਰੱਖ ਕੇ ਰਜਾਈ 'ਚ ਪਿਆ ਰਿਹਾ, ਤਾਂ ਕਰਕੇ ਇਹਦੇ ਮੱਖੀ ਨਹੀਂ ਬੈਠੀ, ਜ਼ਖਮ 'ਚ ਕੀੜੇ ਨਹੀਂ ਪਏ। ਤੇ ਹੁਣ ਹਾਲਾਤ ਇੰਨੇ ਬਦਤਰ ਹੋ ਗਏ ਆ ਤੇ ਲੈਟਰਿਨ ਬਾਥਰੂਮ ਵੀ ਵਿੱਚੇ ਹੀ ਕਰ ਰਿਹਾ। ਆਪਣੇ ਕੀਤਿਆਂ ਹੋਇਆਂ ਨੂੰ ਪਛਤਾ ਵੀ ਰਿਹਾ, ਪਰ ਇੱਕ ਵਾਰੀ ਹੱਥੋਂ ਲੰਘਿਆ ਬੇੜਾ ਮੁੜ ਕੇ ਵਾਪਸ ਨਹੀਂ ਆਉਂਦਾ ਭਰਾਵੋ। ਅਰਦਾਸ ਕਰਿਓ ਆ ਨਿੱਕੀ ਜਿਹੀ ਬੱਚੀ ਵਾਸਤੇ, ਇਹਦੇ ਆਉਣ ਵਾਲੇ ਭਵਿੱਖ ਵਾਸਤੇ, ਕਿਉਂਕਿ ਦਾਦਾ ਵੀ ਹੈ ਨਹੀਂ, ਦਾਦੀ ਵੀ ਇੰਨੇ ਜੋਗੀ ਨਹੀਂ, ਤੁਰਨ ਜੋਗੀ ਵੀ ਹੈ ਨਹੀਂ। ਮਾਂ ਨੇ ਆਪਦਾ ਜੀਵਨ ਅੱਗੇ ਵਧਾ ਲਿਆ, ਨਾਨਕੇ ਕਿੱਥੋਂ ਆਉਣੇ ਆ, ਮਾਮੇ ਭੂਆ ਮਾਸੀਆਂ ਕੋਈ ਨਹੀਂ ਆ ਰਿਹਾ ਪਿੱਛੇ। ਇਹੀ ਆ, ਜੇ ਇਹ ਜਿਉਂਦਾ ਬਚ ਜਾਵੇ ਕਿਸੇ ਤਰੀਕੇ ਇਹਦਾ ਤਾਂ।
ਕੋਈ ਆਉਂਦਾ ਵੀ ਤੇ ਕਹਿੰਦੇ ਤੁਸੀਂ ਸਾਡੇ ਕੋਲ ਪੈਸੇ ਮੰਗਦੇ ਹੋ, ਜੇ ਕਿਸੇ ਨੂੰ ਦੁੱਖ ਦੱਸੀਦਾ ਤੁਸੀਂ ਪੈਸਿਆਂ ਵਾਸਤੇ ਸਾਨੂੰ ਮਾ ਕਹਿੰਦੇ ਹੋ, ਸਾਡੇ ਕੋਲ ਪੈਸੇ ਕਿੱਥੋਂ ਆਏ? ਜੇ ਕੋਈ ਸੌ ਪੰਜਾਹ ਦੇ ਵੀ ਦਿੰਦੇ, ਕਹਿੰਦੇ ਬਾਰ ਬਾਰ ਕਿੱਥੋਂ ਦਈਏ ਅਸੀਂ ਤੁਹਾਨੂੰ? ਦੋ ਕੁ ਘਰ ਹੀ ਸਾਡੇ, ਉਦੋਂ ਦੇ ਸਾਨੂੰ ਰੋਟੀ ਪਾਣੀ ਦੇਣ ਡਏ ਸੀ।
Waheguru ਮਿਹਰ ਕਰਨਗੇ। ਬਸ ਰਣਜੀਤ ਸਿੰਘ, ਹੁਣ ਮੇਰੀ ਇੱਕ ਬੇਨਤੀ ਆ, ਤੇਰੀ ਬਾਂਹ ਅਸੀਂ ਨਹੀਂ ਫੜ ਰਹੇ, ਉਹ ਫੜ ਰਿਹਾ ਉੱਪਰ ਵਾਲਾ। ਤੇ ਜੇ ਹੁਣ ਛੁਡਾ ਕੇ ਬਾਂਹ ਭੱਜੇਗਾ ਨਾ, ਇਸ ਤੋਂ ਵੱਧ ਮਾੜੇ ਹਾਲਾਤ ਹੋਣਗੇ ਜਿਹੜੇ ਅੱਜ ਹੋਏ ਆ।
ਹਾਂਜੀ।
ਹੁਣ ਨਸ਼ੇ ਵੱਲ ਨੂੰ ਨਾ ਝਾਕੀ।
ਨਾ ਨਾ।
ਕਿੰਨੇ ਸਾਲਾਂ ਦੀ ਹੋ ਗਈ ਇਹ?
ਇਹ ਪੰਜਵੇਂ ਸਾਲ ਚ ਲੱਗ ਗਈ ਆ ਥੋੜੇ ਦਿਨਾਂ ਤੋਂ।
ਪੜ੍ਹਨ ਵੀ ਨਹੀਂ ਲਾਈ ਹਜੇ ਤੱਕ?
ਨਹੀਂ, ਇਹ ਆਂਗਣਵਾੜੀ ਸਕੂਲ ਜਾਂਦੀ ਉਂਝੇ।
ਨਹੀਂ ਨਹੀਂ, ਇਹ ਤਾਂ ਤੀਜੇ ਸਾਲ ਪੜ੍ਹਾਈ, ਹੁਣ ਨੂੰ ਤਾਂ ਇਹਨੇ ਮੰਨ ਲਓ ਫਸਟ ਕਲਾਸ ਚ ਆਉਣਾ ਸੀ।
ਪੈਸਿਆਂ ਕਾਰਨ ਨਹੀਂ ਪਾਈ ਦੀ, ਉਹ ਮੈਂ ਛੱਡਣ ਨਹੀਂ ਜਾ ਸਕਦੀ ਕਿਸੇ ਪਾਸੇ। ਕਹਿੰਦੀ ਹੁੰਦੀ ਸੀ, ਪਾਪਾ ਤੁਸੀਂ ਵੀ ਸਕੂਟਰੀ ਲਓ, ਮੈਨੂੰ ਸਕੂਲ ਛੱਡ ਕੇ ਆਇਆ ਕਰੋ, ਮੈਨੂੰ ਲੈ ਕੇ ਜਾਇਆ ਕਰੋ, ਮੈਨੂੰ ਲੈ ਕੇ ਵੀ ਆਇਆ ਕਰੋ।
ਲੱਗਦੀ ਵੀ ਨਹੀਂ ਪੰਜਾਂ ਸਾਲਾਂ ਦੀ, ਐ ਲੱਗਦਾ ਜਿਵੇਂ ਢਾਈ ਤਿੰਨ ਸਾਲਾਂ ਦੀ ਹੁੰਦੀ ਆ।
ਤੇ ਇਹ ਇਹਨੂੰ ਕੋਈ ਪਰਵਾਹ ਹੀ ਨਹੀਂ ਹੁੰਦੀ ਸਾਡੀ ਬਿਲਕੁਲ ਹੀ, ਨਾ ਆਪਣੀ ਧੀ ਦੀ, ਨਾ ਕੋਈ ਲੀੜਾ ਕੱਪੜਾ ਇਹਨੇ ਕਦੀ ਨਹੀਂ ਦਿੱਤਾ ਜੇ। ਤੇ ਲੋਕੀ ਸਾਨੂੰ ਦਿੰਦੇ ਰਹੇ ਆ ਤੇ ਇਹਨੂੰ ਪਾਉਂਦੇ ਰਹੇ। ਇੱਕ ਸਾਲ ਚਾਰ ਪੰਜਾਂ ਸਾਲ ਲੱਗ ਗਿਆ, ਇਹਨੇ ਕਦੀ ਸੂਟ ਨਹੀਂ ਉਹਨੂੰ ਲਿਆ ਕੇ ਦਿੱਤਾ, ਕਦੀ ਕੋਈ ਜੁੱਤੀ ਨਹੀਂ ਲਿਆ ਕੇ ਦਿੱਤੀ। ਆਂਢ ਗੁਆਂਢ ਹੀ ਸਾਨੂੰ ਦਿੰਦੇ ਰਹੇ।
ਰਣਜੀਤ ਸਿੰਘ, ਹੁੰਦਾ ਪਛਤਾਵਾ?
ਬਹੁਤ, ਮੈਂ ਕਹਿੰਦਾ ਰੱਬ
ਇਹਨੇ ਕੋਈ ਵੀ ਰੀਝ ਪ੍ਰੀਤ ਆਪਣੀ ਧੀ ਦੀ ਕੋਈ ਨਹੀਂ ਕੀਤੀ ਜਿਹੜੀ ਕੋਈ ਕੋਈ ਮਾਂ ਬਾਪ ਕਰਦੇ ਆ। ਇਹਨਾਂ ਨੂੰ ਅਸੀਂ ਐਡੇ ਲਾਡਾਂ ਪਿਆਰਾਂ ਨਾਲ ਪਾਲਿਆ ਇਹ ਤਿੰਨਾਂ ਭੈਣ ਭਰਾਵਾਂ ਨੂੰ, ਤੇ ਇਹਨੇ ਸਾਡੀ ਜ਼ਿੰਦਗੀ ਉਹਦੀ ਰੋਲਤੀ ਵਿਚਾਰੀ ਦੀ।
ਰੱਬ ਨੇ ਮੈਨੂੰ ਸਜ਼ਾ ਵੀ ਦਿੱਤੀ ਪੂਰੀ।
ਅੱਜ ਤਾਂ ਤੂੰ ਫਸਿਆ ਹੋਇਆ ਰੋ ਰਿਹਾ, ਇਹ ਤਾਂ ਪਤਾ ਲੱਗੂ ਹੁਣ ਦੋ ਚਾਰ ਮਹੀਨਿਆਂ ਬਾਅਦ, ਜਦੋਂ ਤੂੰ ਠੀਕ ਹੋ ਜਾਏਗਾ ਨਾ, ਉਦੋਂ ਪਤਾ ਲੱਗੂ ਉਦੋਂ ਰਣਜੀਤ ਸਿੰਘ ਦੇ ਅੰਦਰ ਕੀ ਬੋਲਦਾ।
ਹਾਂਜੀ। ਮੈਂ ਤੇ
ਛੋਟਾ ਨਾਂ ਕੀ ਹੈ ਤੇਰਾ?
ਮੇਰਾ ਨਾਮ ਬਬਲੂ।
ਬਬਲੂ, ਵਾਹ ਬਬਲੂ।
ਉਹ ਦਾਦੀ ਨੇ ਨਾਮ ਰੱਖਿਆ ਸੀ ਰਣਜੀਤ ਸਿੰਘ ਬਬਲੂ, ਤੇ ਬਾਕੀ ਸਾਰੇ ਇਸ ਤਰ੍ਹਾਂ ਘਰ ਦੇ ਕਹਿੰਦੇ ਹੁੰਦੇ ਸੀ ਲਾਡਾਂ ਪਿਆਰਾਂ ਨਾਲ। ਤੇ ਇਹਨੇ ਤਾਂ ਸਾਡੀ ਜ਼ਿੰਦਗੀ ਇਹਨੂੰ ਲਾਡਾਂ ਪਿਆਰਾਂ ਨਾਲ ਪਾਲਿਆ ਸੀ ਸਾਰਿਆਂ ਨੇ। ਇਹਨੇ ਸਾਨੂੰ ਰੋਲਤਾ, ਪਿਓ ਵੀ ਇਹਦੀ ਖਾਤਰ ਹੀ ਪੂਰਾ ਹੋਇਆ।
ਇਹ ਟੈਨਸ਼ਨ ਚ ਹੀ ਹੈ, ਰੋਜ਼ ਲਾਂਭੇ।
ਇਹਦੀ ਟੈਨਸ਼ਨ 'ਚ ਹੀ ਬਸ ਉਹਨੇ ਰਹਿਣਾ, ਨਾ ਰੋਟੀ ਨਾ ਪਾਣੀ, ਉਹਨੇ ਕੁਛ ਨਹੀਂ ਖਾ, ਭੁੱਖਾ ਹੀ ਮਰਿਆ, ਛੇ ਮਹੀਨੇ ਮੰਜੇ ਤੇ ਰਿਹਾ।
ਕਮਾਲ ਹੋ ਗਈ ਯਾਰ ਬਬਲੂ।
ਉਹਨੂੰ ਵੀ ਮੈਂ ਇਸ ਤਰ੍ਹਾਂ ਹੀ ਸਾਂਭਦੀ ਰਹੀ, ਫਿਰ ਆਹ ਕੁੜੀ ਨੂੰ ਸਾਂਭਦੀ ਰਹੀ, ਹੁਣ ਇਹਨੂੰ ਸਾਂਭਦੀ, ਨਾਲ ਇਹ ਕੁੜੀ ਸਾਂਭਦੀ। ਉਹਨੂੰ ਜੀਣ ਨਹੀਂ ਦਿੰਦਾ, ਇਹ ਸਿਗਰਟ ਬੀੜੀ ਤੀਕਰ ਉਹਨੂੰ ਭੇਜਦਾ ਲੈਣ ਰਿਹਾ ਲਿਆ ਕੇ।
ਜਵਾਕੜੀ ਨੂੰ ਕਹਿੰਦਾ ਲਿਆ ਕੇ ਦੇ।
ਇਹਨੂੰ ਪਤਾ ਲੱਗੇ ਕਿ ਇਹਨੂੰ ਵੱਡਾ ਛੋਟਾ ਕੋਈ ਪੈਸਾ ਮੰਮੀ ਨੂੰ ਦੇ ਗਿਆ, ਇਹਨੇ ਸਾਡੀ ਜਾਨ ਖਾ ਛੱਡਣੀ ਆ, ਉਹ ਲਿਆ ਕੇ ਦੋ ਮੈਨੂੰ, ਉਹ ਲਿਆ ਕੇ ਦੋ, ਜਾਣ ਲੈ ਕੇ ਆ, ਲੈ ਕੇ ਆ।
ਉਹਦੇ ਦਿਮਾਗ ਤੇ ਕਿੰਨਾ ਮਾੜਾ ਅਸਰ ਪਿਆ ਹੋਊ ਇਹਨਾਂ ਚੀਜ਼ਾਂ ਦਾ।
ਤੇ ਉਹ ਰੋਂਦੀ ਆ, ਮੰਮਾ ਇਹਨੇ ਟੀਕਾ ਲਾ ਲਿਆ, ਇਹਨੇ ਉਹ ਕਰ ਲਿਆ, ਇਹ ਪਹਿਲਾਂ ਕਹਿੰਦੀ ਰਹੀ ਆ।
ਕਿੱਟੂ, ਪਾਪਾ ਟੀਕਾ ਲਾਉਂਦਾ ਸੀ?
ਹੁਣ ਪਤਾ ਕੀ ਕਹਿੰਦੀ ਹੁੰਦੀ, ਮਰਦਾ ਵੀ ਨਹੀਂ ਹੈਗਾ ਇਹ, ਤੁਹਾਡੀ ਜੀਣਾ ਹਰਾਮ ਕੀਤਾ ਇਹਨੇ ਮੰਮਾ।
ਅੱਛਾ, ਇਹ ਕਹਿੰਦਾ
ਇਹ ਘਰ ਦੀ ਗੱਲਾਂ ਬਹੁਤ ਵੈਸੇ ਨੀ ਤੁਹਾਡੇ ਨਾਲ ਕਰਦੀ, ਸਿਆਣੀ ਬੜੀ। ਜਿਸ ਤਰ੍ਹਾਂ ਮਤਲਬ ਮੈਂ ਕਹਿ ਦੇਣਾ ਸੜੀ ਬਲੀ ਨੇ, ਉਹਨੇ ਵੀ ਉਹ ਗੱਲਾਂ ਕਰਨੀਆਂ।
ਕਿੱਟੂ ਉਹੀ ਗੱਲਾਂ ਸੁਣਨੀਆਂ ਬੱਚੇ ਨੇ। ਕੁੜੇ ਕਿੱਟੂ, ਪਾਪਾ ਲੜਦੇ ਸੀ? ਦਾਦੀ ਮਾਂ ਲੜਦੇ ਸੀ ਪਾਪਾ ਮੰਮੀ ਨਾਲ?
ਹੂੰ
ਦੱਸ, ਲੜਦੇ ਸੀ? ਹੈ, ਕੀ ਕਹਿੰਦੇ ਹੁੰਦੇ ਸੀ ਪਾਪਾ, ਕੀ ਕਹਿੰਦੇ ਤੈਨੂੰ?
ਬਸ ਤੇਰੀਆਂ ਝਾਂਜਰਾਂ ਵੀ ਲੈ ਗਏ ਨਾ, ਕੜੇ ਵੀ ਲੈ ਗਏ, ਰੋਂਦੀ ਹੁੰਦੀ, ਪਾਪਾ ਤੂੰ ਮੇਰੇ ਕੜੇ ਵੀ ਲੈ ਗਿਆ, ਇਹਨੇ ਮੇਰੇ ਨਾਲ ਲੜਨਾ, ਤੂੰ ਮੇਰੀ ਕੁੜੀ ਨੂੰ ਭੜਕਾਉਂਦੀ ਰਹਿੰਦੀ ਆ, ਤੂੰ ਮੇਰੀ ਕੁੜੀ ਨੂੰ ਭੜਕਾ। ਜਦੋਂ ਇਹਨੇ ਮੰਗਣੀ ਆ ਤਾਂ ਮੈਂ ਕਹਿਣਾ ਵੀ ਤੇਰਾ ਪਿਓ ਲੈ ਗਿਆ, ਮੈਂ ਕਿੱਥੋਂ ਦੇਵਾਂ ਹੁਣ।
ਹਾਂ ਵੀ ਮੈਂ ਕਿੱਥੋਂ ਹੁਣ ਸਿਆਣੀ ਹੋਈ ਤੇ ਵਿਚਾਰੀ ਬੜੇ ਦਿਨਾਂ ਦੀ ਮੰਗਣੀ ਤਾਂ ਨਕਲੀ ਝਾਂਜਰਾਂ ਵਿਚਾਰੀ ਨੂੰ ਫਿਰ ਪਾਈਆਂ ਲੈ ਕੇ।
ਸਰਕਾਰਾਂ ਦਾ ਇਹ ਫੇਲੀਅਰ ਆ, ਦੇਖੋ ਕਿੱਡਾ ਵੱਡਾ। ਅੱਜ ਵੀ ਹੁਣ ਸਾਡੀ ਸਰਕਾਰ ਬਣੀ ਨੂੰ ਨਵੀਂ ਨੂੰ ਵੀ ਕਰੀਬ ਦੋ ਸਾਲ ਹੋਣ ਵਾਲੇ ਹੋ ਚੱਲੇ, ਹਜੇ ਤੱਕ ਕੋਈ ਸਟੈਪ ਨਹੀਂ ਚੱਕਿਆ ਗਿਆ ਚਿੱਟੇ ਦੇ ਖਿਲਾਫ। ਠੀਕ ਆ, ਗੱਲਾਂ ਬਾਤਾਂ ਐਸਆਈਟੀ ਬਣ ਗਈਆਂ, ਸੈੱਟ ਬਣ ਗਈ, ਉਹ ਬਣ ਗਿਆ, ਪਰ ਗਲੀ ਗਲੀ ਚਿੱਟਾ ਵਿਕ ਰਿਹਾ, ਘਰੋਂ ਘਰੀ ਚਿੱਟੇ ਦੀ ਪਹੁੰਚ ਅੱਜ ਵੀ।
ਸਾਡੇ ਅੰਮ੍ਰਿਤਸਰ ਤੇ ਚਿੱਟਾ ਬਹੁਤ ਹੀ ਜ਼ਿਆਦਾ ਵਿਕਦਾ ਪਿਆ ਵਾ।
ਫਿਰ ਚਿੱਟੇ ਨੂੰ ਛਡਾਉਣ ਵਾਸਤੇ ਕੋਈ ਪ੍ਰਬੰਧ ਨਹੀਂ ਕੀਤੇ ਗਏ। ਜਿਹੜਾ ਪਿਛਲੀਆਂ ਸਰਕਾਰਾਂ ਨੇ ਸੈਂਟਰ ਖੋਲ੍ਹੇ ਹੋਏ ਸੀਗੇ, ਉਹੀ ਧੜੱਲੇ ਨਾਲ ਚੱਲ ਰਹੇ ਨੇ। ਸੈਂਟਰਾਂ ਦੇ ਵਿੱਚ ਤਾਂ ਹੋਰ ਲੁੱਟ ਖਸੁੱਟ ਹੋ ਰਹੀ ਹੈ, ਕੁੱਟ ਕਟਾਪਾ ਹੋਰ ਬੰਦਿਆਂ ਨਾਲ ਹੋ ਰਿਹਾ। ਜਿਹੜਾ ਇੱਕ ਵਾਰੀ ਸੈਂਟਰ ਚਲੇ ਜਾਂਦਾ ਉਹ ਛੱਡਦਾ ਨਹੀਂ ਨਸ਼ਾ, ਉਹ ਤਾਂ ਮਾਂ ਬਾਪ ਤੇ ਹੋਰ ਜ਼ਿਆਦਾ ਕ੍ਰੋਧਿਤ ਹੋ ਕੇ ਹੋਰ ਜ਼ਿਆਦਾ ਕਰਦਾ ਨਸ਼ਾ। ਤੇ ਪਰ ਸਰਕਾਰ ਨੂੰ ਚਾਹੀਦਾ ਪੰਜਾਬ ਦੇ ਵਿੱਚ ਚੰਗੇ ਕਾਉਂਸਲਰ ਅਪੁਆਇੰਟ ਕਰੇ, ਹਰ ਇੱਕ ਹਸਪੀਟਲ ਦੇ ਵਿੱਚ ਕਾਉਂਸਲਿੰਗਾਂ ਹੋਣ। ਇਹਨਾਂ ਬੱਚਿਆਂ ਦੇ ਦਿਮਾਗਾਂ ਦੇ ਉੱਤੇ ਜਿਹੜਾ ਪ੍ਰਭਾਵ ਪਿਆ ਚਿੱਟੇ ਦਾ, ਉਹਦੇ ਵਾਸਤੇ ਇਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ। ਇਹਨਾਂ ਨੂੰ ਨਸ਼ਾ ਛਡਾਉਣ ਦੇ ਲਈ ਉਹ ਜਿਹੜੀ ਗੋਲੀ ਦਿੱਤੀ ਹੈ ਜੀਭ ਥੱਲੇ ਰੱਖਣ ਵਾਲੀ, ਉਹ ਚਿੱਟੇ ਦੀ ਵੀ ਮਾਂ ਵਾ, ਉਹ ਚਿੱਟੇ ਤੋਂ ਵੀ ਜ਼ਿਆਦਾ ਖਤਰਨਾਕ ਆ, ਉਹਨੂੰ ਬੰਦ ਕਰਾਇਆ ਜਾਵੇ। ਸਾਡੇ ਪੰਜਾਬ ਦੇ ਨੌਜਵਾਨਾਂ ਦਾ ਬੇੜਾ ਗਰਕ ਹੋ ਰਿਹਾ। ਜੇ ਅੱਜ ਪੰਜਾਬ ਦੇ ਵਿੱਚ ਚਿੱਟਾ ਗਲੀ ਗਲੀ ਵਿਕ ਰਿਹਾ ਤਾਂ ਸਾਡਾ ਸਿਸਟਮ ਕਿੱਥੇ ਮਰਿਆ ਹੋਇਆ? ਸਾਡਾ ਸਿਸਟਮ ਨੂੰ ਚਲਾਉਣ ਵਾਲਾ ਉਹ ਪੋਲੀਟੀਕਲ ਸਿਸਟਮ ਕਿੱਥੇ ਮਰਿਆ ਹੋਇਆ ਵਾ? ਅੱਜ ਪਹਿਲਾਂ ਜਿਹੜੇ ਦਸ ਸਾਲ ਰਾਜ ਕਰ ਗਏ, ਉਹਨਾਂ ਤੇ ਇਲਜ਼ਾਮ ਲੱਗਦੇ ਸੀ ਵੀ ਉਹ ਵੇਚਦੇ ਆ, ਉਹਨਾਂ ਦੇ ਵਿੱਚੋਂ ਕਿੰਨੇ ਬੰਦੇ ਚੱਕ ਕੇ ਜੇਲ੍ਹਾਂ 'ਚ ਦਿੱਤੇ ਗਏ ਨੇ? ਪੰਜ ਸਾਲ ਉਦੋਂ ਬਾਅਦ ਵਾਲੇ ਕਰ ਗਏ, ਉਹਨਾਂ ਦੇ ਵਿੱਚੋਂ ਕਿੰਨੇ ਬੰਦਿਆਂ ਨੂੰ ਤੁਸੀਂ ਪੁਆਇੰਟ ਆਊਟ ਕੀਤਾ, ਕਿੰਨੇ ਬੰਦਿਆਂ ਤੇ ਸਜ਼ਾ ਦਿੱਤੀ ਹੈ ਜਿਹੜੇ ਵੇਚਦੇ ਸੀ? ਜਿਹੜੇ ਹੁਣ ਚੱਲ ਰਿਹਾ ਸਾਰਾ ਕੁਝ, ਦੋ ਸਾਲ ਹੋ ਗਏ ਸਰਕਾਰ ਆਈ ਨੂੰ, ਹੁਣ ਇਹ ਕੀ ਕਰ ਰਹੇ ਨੇ? ਕਿਹੜੇ ਇਹਨਾਂ ਨੇ ਅੱਡੇ ਬੰਦ ਕਰਤੇ, ਕਿਹੜੇ ਇਹਨਾਂ ਨੇ ਸਮਗਲਰ ਫੜਤੇ ਆ? ਬੇਨਤੀ ਆ ਸਾਡੀ, ਆਪਣੀ ਜ਼ਿੰਮੇਵਾਰੀ ਨਿਭਾਓ, ਨਹੀਂ ਤਾਂ ਕਿੱਟੂ ਵਰਗੀਆਂ ਧੀਆਂ, ਇਦਾਂ ਦੇ ਨਿੱਕੇ ਨਿੱਕੇ ਬੱਚੇ, ਇਹ ਸਾਡੀ ਆਉਣ ਵਾਲੀ ਪੀੜ੍ਹੀ ਤੁਹਾਨੂੰ ਮਾਫ ਨਹੀਂ ਕਰੂਗੀ ਕਦੇ ਵੀ। ਇਹ ਸਾਡੀਆਂ ਨਸਲਾਂ ਦੀ ਗੱਲ ਆ। ਧਰਨੇ ਤਾਂ ਦੇ ਰਹੇ ਆ ਅਸੀਂ, ਪਰ ਧਰਨਿਆਂ ਦਾ ਫਾਇਦਾ ਕੋਈ ਨਹੀਂ ਹੋ ਰਿਹਾ ਸਾਨੂੰ। ਧਰਨਾ ਅੱਜ ਤੋਂ ਦੋ ਸਾਲ ਤਿੰਨ ਸਾਲ ਪਹਿਲਾਂ ਵੀ ਦਿੱਤਾ ਸੀ, ਡੇਢ ਸਾਲ ਸੜਕਾਂ ਤੇ ਬੈਠ ਕੇ ਮੁੜਿਆ ਏ, ਪਰ ਫਾਇਦਾ ਉਦੋਂ ਵੀ ਕੋਈ ਨਹੀਂ ਹੋਇਆ। ਸਾਡੀ ਤਾਂ ਬੇਨਤੀ ਹੋਈ ਆ, ਜਿਹਨੂੰ ਸ਼ਰਮ ਆਉਣੀ ਆ ਉਹਨੂੰ ਬੋਲੇ ਨਾਲ ਹੀ ਆ ਜਾਣੀ ਆ, ਤੇ ਜਿਹਨੂੰ ਨਹੀਂ ਆਉਣੀ ਉਹਦੇ ਘਰ ਮੂਹਰੇ ਚਾਹੇ ਟੈਂਟ ਲਾ ਕੇ ਧਰਨਾ ਦੇ ਦਈਏ, ਉਹਨੂੰ ਕੋਈ ਫਰਕ ਨਹੀਂ ਪੈਣਾ। ਬੇਸ਼ਰਮ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਸਾਡੀ ਬੇਨਤੀ ਹੈ, ਮਾੜੀ ਮੋਟੀ ਸ਼ਰਮ ਕਰੋ, ਇਹਨਾਂ ਬੱਚਿਆਂ ਵੱਲ ਦੇਖੋ ਬਸ, ਨਿੱਕੇ ਨਿੱਕਿਆਂ ਵੱਲ। ਇਹ ਬੰਦਾ ਸਾਡੇ ਸਾਹਮਣੇ ਬੈਠਾ ਜਿਹਨੇ ਚਿੱਟਾ ਵੇਚਿਆ ਵੀ ਹੈ, ਜੇ ਇਹਦੀ ਗੱਲ ਕਰੀਏ, ਜੇ ਸਹੀ ਦਿਲ ਤੋਂ ਦੱਸੇ, ਇਹ ਵੀ ਦੱਸ ਸਕਦਾ ਕਿਹੜੇ ਲੀਡਰ ਵਿਕਾਉਂਦੇ ਸੀ, ਕਿਹਨਾਂ ਦੇ ਰਾਹੀਂ ਵਿਕਦਾ ਸੀ, ਕਿਹਨਾਂ ਰਾਹੀਂ ਇਹ ਛੁੱਟਦਾ ਸੀ, ਕਿਹਨਾਂ ਦੇ ਰਾਹੀਂ ਸਮਾਨ ਇਹਦੇ ਕੋਲੇ ਆਉਂਦਾ ਸੀ।
ਬਾਈ, ਸਾਡੇ ਇਲਾਕੇ 'ਚ ਨਾ ਇੱਕ ਮੁੰਡਾ ਸੀ ਸਾਡਾ, ਹਾਣੀ ਆ, ਸਾਡੇ ਨਾਲ ਪੜ੍ਹਿਆ ਵਾ, ਚਿੱਟੇ 'ਚੋਂ ਫੜਿਆ ਗਿਆ, ਉਹਦੇ 'ਤੇ ਕੇਸ ਪਿਆ, ਅਖਬਾਰ 'ਚ ਫੋਟੋ ਆ ਗਈ, ਲੀਡਰਾਂ ਨੇ ਵਿਕਾਇਆ। ਉਹ ਬੰਦਾ ਹਫ਼ਤੇ 'ਚ ਹੀ ਬਾਹਰ, ਹਫ਼ਤੇ 'ਚ ਬਾਹਰ।
ਹੂੰ
ਉਹ ਉਹ ਬੰਦਾ ਵੀ ਚਿੱਟਾ ਲਾਉਂਦਾ ਵਾ, ਹਾਲੇ ਵੀ ਲਾਉਂਦਾ ਵਾ। ਮੈਂ ਮੇਰੇ ਕੋਲ ਖੁਦ ਪੈਸੇ ਮੰਗਦੇ, ਮੈਨੂੰ ਵੀ ਪਤਾ ਲਾਉਣਾ ਇਹਨਾਂ ਚਿੱਟਾ ਹੀ ਆ। ਹੁਣ ਮੰਗੂਗਾ, ਮੈਨੂੰ ਕਹੂਗਾ ਮੈਂ ਚੀਜ਼ ਖਾਣੀ, ਦਸ ਵੀਹ ਰੁਪਏ ਦੇ ਦੇ। ਜਿਹੜੇ ਥੁੜਦੇ ਆ, ਮਤਲਬ ਦੋ ਸੌ ਢਾਈ ਸੌ ਦਾ ਨਗ ਆਉਂਦਾ ਵਾ, ਦਸ ਵੀਹ ਥੁੜਦੇ, ਉਹਨਾਂ ਕਹਿਣਾ ਵੀਹ ਰੁਪਏ ਦੇ ਦੇ, ਚੀਜ਼ ਹੀ ਖਾਣੀ ਆ। ਮੈਂ ਵੀਹ ਰੁਪਏ ਦੇਣੇ, ਨਗ ਹੀ ਲਿਆਉਣਾ। ਮੈਨੂੰ ਪਤਾ ਕਿੱਥੋਂ ਕਿੱਥੋਂ ਨਗ ਆਉਂਦੇ ਆ।
ਨਾਕੀ ਨਾਕੀ ਨੂੰ ਕਹਿੰਦੇ ਆ?
ਨਗ ਗੋਲੀ ਛੋਟੀ ਜਿਹੀ ਹੁੰਦੀ ਆ, ਉਹਨੂੰ ਪੰਨੀ 'ਤੇ ਲਾ ਕੇ ਥੱਲੇ ਅੱਗ ਬਾਲ ਕੇ ਸੁ- ਖਿੱਚਣਾ। ਉਹ ਖਿੱਚਦੇ ਆ, ਇਹਨੇ ਸਿਰਿੰਜ ਲਾ ਲਈ, ਸਿਰਿੰਜ ਨਾਲ ਆਹ ਕੰਮ ਹੋ ਗਿਆ।
ਹੂੰ
ਉਹ ਖਿੱਚਦੇ ਆ ਹਾਲੇ ਇੱਕ ਸੈਂਟਰ 'ਚ
ਨਗ ਨਗ ਮਿਲਦਾ ਦੋ ਸੌ ਢਾਈ ਸੌ ਦਾ ਨਗ ਮਿਲਦਾ।
ਦੋ ਸੌ ਢਾਈ ਸੌ ਦਾ ਨਗ ਆ।
ਸਰਕਾਰ ਨੂੰ ਕਿਹੜਾ ਪਤਾ ਨਹੀਂ ਭਾਈ, ਸਾਡੀ ਇੰਟੈਲੀਜੈਂਸੀ, ਸਾਡੀ ਸੀਆਈਡੀ ਨੂੰ ਕਿਹੜਾ ਪਤਾ ਨਹੀਂ ਇਹ ਗੱਲਾਂ ਦਾ। ਪਰ ਦੇਖੋ ਬਾਈ ਯਾਰ, ਧਿਆਨ ਦਿਓ ਯਾਰ ਬਾਈ, ਸਾਡੇ ਪੰਜਾਬ ਦੀ ਗੱਲ ਹੈ ਯਾਰ, ਧਿਆਨ ਦਿਓ। waheguru ਜੀ ਕਾ ਖਾਲਸਾ, waheguru.